ਲੈ ਵੀ ਦੋਸਤੋ, ਵੀਡੀਓ ਨੂੰ ਕਰ ਦਿਓ ਸ਼ੇਅਰ। ਅੱਜ ਆਪਾਂ ਆਏ ਆ ਬੁਰਜ ਸੇਮੇ। ਬੁਰਜ ਸੇਮੇ ਜੀ ਆ ਜਿਹੜੀ ਸੰਗਤ ਦੇਖਦੇ ਹੋ ਤੁਸੀਂ, ਇਹ ਥੌਲਾ ਪੈਂਦਾ ਜੀ ਇੱਥੇ, ਪੂਰਾ ਪੱਕਾ ਸ਼ਰਤੀਆ ਇਲਾਜ ਆ। ਬਹੁਤੀ ਦੂਰੋਂ ਨੇੜਿਓਂ ਸੰਗਤਾਂ ਆਉਂਦੀਆਂ ਜੀ। ਰਿੰਗਣ ਤੇ ਗਠੀਆ ਜੀ ਤੇ ਆਪਣੀ ਬਾਹ ਤੇ ਯੂਰੀਏ ਦਾ, ਤਿੰਨ ਚੀਜ਼ਾਂ ਦਾ ਥੌਲਾ ਪੈਂਦਾ। ਆਹ ਦੇਖੋ ਮਾਤਾ ਕਿਵੇਂ ਆਉਂਦੀ ਆ। ਇੱਥੇ ਪੱਕਾ ਸ਼ਰਤੀਆ ਇਲਾਜ ਆ ਜੀ। ਆਜੋ ਮਿਲ ਕੇ ਆਪਾਂ ਬਾਬਾ ਜੀ ਨੂੰ ਪੁੱਛਦੇ ਆਂ। ਪੂਰੀ ਵੀਡੀਓ ਦੇਖਿਓ।
ਕਰੋ ਭਲਾ। ਕੁੱਟੀ ਜਿਹੜੀ ਆ ਬਾਲੀ ਢੰਗ ਸੇ ਲਿਆਊਗਾ।
ਬਾਬਾ ਜੀ, ਕਿਹੜੇ ਦਿਨ ਆਉਣਾ ਪੈਂਦਾ ਜੀ ਇੱਥੇ?
ਸ਼ਨੀਵਾਰ।
ਆਏ ਸ਼ਨੀਵਾਰ ਜੀ?
ਹਾਂਜੀ।
ਬੁਰਜ ਸੇਮਾ ਪਿੰਡ ਹੀ ਹੈ ਜੀ ਇਹ?
ਹਾਂਜੀ।
ਲੈ ਵੀ ਦੋਸਤੋ, ਬੁਰਜ ਸੇਮਾ ਪਿੰਡ ਆ, ਤਲਵੰਡੀ ਸਾਬੋ ਦੇ ਨੇੜੇ ਆ ਜੀ, ਇਧਰੋਂ ਮੌੜ ਮੰਡੀ ਦੇ ਨੇੜੇ ਪੈ ਜਾਂਦਾ। ਇਹ ਸਾਰੇ ਹੀ ਜਿਹੜੀ ਸੰਗਤ ਦੇਖ ਰਹੇ ਆ, ਇਹ ਰਿੰਗਣ ਦੇ ਥੌਲੇ ਵਾਸਤੇ। ਇੱਕ ਹੋਰ ਦੱਸਿਓ, ਬੇਨਤੀ ਹੈਗਾ ਜੀ ਬਾਬਾ ਜੀ, ਕਦੇ ਰਿੰਗਣ ਦੀ ਥੌਲਾ ਪੈਂਦਾ ਜੀ ਇੱਥੇ?
ਰਿੰਗਣ, ਯੂਰੀਆ, ਗਠੀਆ।
ਲੈ ਵੀ ਰਿੰਗਣ, ਯੂਰੀਆ ਤੇ ਗਠੀਏ ਦਾ ਥੌਲਾ ਪੈਂਦਾ ਜੀ, ਸਰਤੀ ਇੱਥੇ ਇਲਾਜ ਆ। ਤੇ ਮੇਰੇ ਅੱਗੇ ਦੇਖ ਹੀ ਰਹੇ ਹੋ ਵੀ ਨਾਨਕ ਦੁਖੀਆ ਸਭ ਸੰਸਾਰ ਹੈ ਤੇ ਸਾਰੇ ਇੱਥੇ ਦੂਰੋਂ ਨੇੜੇ ਆਏ ਹੋਏ ਆ ਜੀ।